ਮਿੱਤਰੋ, ਪੀੜ੍ਹੀ ਦੇ ਪਾਵੇ ਵਰਗੇ ਥਣ ਹੈ ਤੇ ਥਣ ਲੇਵੇ ਦੀ ਸਾਫ ਵੀ ਬਹੁਤ ਹੈ। ਬਾਈ ਅਮਰਤ ਕੋਲੇ ਖੜਿਆ ਜੀ, ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਦੁੱਧ ਬਾਈ ਕਹਿੰਦਾ ਪਹਿਲੇ ਸੂਏ ਮਾਲਕਾਂ ਨੇ ਫੁੱਲ ਦੱਸਿਆ ਤੇ ਬਾਈ ਕਿੰਨਾ ਦੱਸੂ, ਉਹਦੀ ਆਪਾਂ ਗੱਲਬਾਤ ਕਰਾਂਗੇ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ ਵੀ ਕਦੋਂ ਸੂਈ ਹੈ ਤੇ ਕੀ ਇਹਦਾ ਰੇਟ ਆ। ਕੱਦ ਮਿੱਤਰੋ ਨਾਰਮਲ ਕੱਦ ਆ, ਨਾ ਬਾਹਲਾ ਵੱਡਾ ਤੇ ਨਾ ਹੀ ਮਿੱਤਰੋ ਬਾਹਲਾ ਛੋਟਾ। ਥਣ ਲੇਵੇ ਦੀ ਪੂਰੀ ਸਾਫ ਹੈ, ਸਰੀਰ ਦੀ ਬਣਤਰ ਫੇਰ ਆਪਾਂ ਕਹਿੰਦੇ ਬਹੁਤ ਚੰਗੀ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ, ਕਦੋਂ ਸੂਈ ਹੈ ਉਹਦੀ ਗੱਲਬਾਤ ਵੀ ਆਪਾਂ ਕਰਦੇ ਹਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਾਂ ਆਪਾਂ ਲੈ ਕੇ ਜਾਂਦਾ ਖਿੱਚ ਕੇ। ਤੇ ਲੇਵਾ ਮਿੱਤਰੋ ਗਾਈਆਂ ਵਾਲਾ ਲੇਵਾ ਕਹਿ ਸਕਦੇ ਆ। ਤੇ ਤਿਆਰੀ ਬਹੁਤ ਸੋਹਣੀ ਤਿਆਰ ਹੋਈ ਹੈ। ਤੇ ਬਾਈ ਨੇ ਮਿੱਤਰੋ ਥੋੜੀ ਵੀਡੀਓ ਆਪਣੀ ਲੇਟ ਹੋ ਗਈ, ਬਾਈ ਕਹਿੰਦਾ ਵੀ ਤੜਕੇ ਬੌਲਾ ਕੱਢਤਾ। ਤੇ ਜਦੋਂ ਮਿੱਤਰੋ ਰਾਤ ਸੂਈ ਆ ਤਾਂ ਕਹਿੰਦਾ ਵੀ ਦੇਖਣ ਵਾਲੀ ਚੀਜ਼ ਸੀ, ਸਿੰਗ ਵੀ ਬਹੁਤ ਸੋਹਣਾ ਤੇ ਵਜਨ ਵੀ ਚੰਗਾ ਤੇ ਕੱਦ ਕਾਠ ਦੀ ਵੀ ਮਿੱਤਰੋ ਠੀਕ ਆ। ਕੋਈ ਬਾਹਲੀ ਛੋਟੀ ਵੀ ਨਹੀਂ ਕਹਿ ਸਕਦੇ ਤੇ ਬਾਹਲੀ ਵੱਡੀ ਵੀ ਨਹੀਂ ਕਹਿ ਸਕਦੇ। ਠੰਡੇ ਸੀਲ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਤੇ ਬਹੁਤ ਜ਼ਿਆਦੇ। ਹਾਂ ਬਾਈ ਅਮਰਤ, ਕੀ ਹਾਲ ਚਾਲ ਆ?
ਠੀਕ ਹੈ ਜੀ, ਬਹੁਤ ਵਧੀਆ ਡਾਕਟਰ।
ਠੀਕ ਹੈ ਸਿਹਤਾਂ?
ਹਾਂਜੀ।
ਤੇ ਇਹਦਾ ਸੂਆ?
ਸੂਆ ਦੂਜਾ ਸੂਈ ਆ ਪਿਓਰ ਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਰਾਤ ਸੂਈ ਹੈ ਜੀ 10 ਵਜੇ।
ਠੀਕ ਆ।
ਹਾਂਜੀ।
ਕਿੰਨਾ ਕੁ ਮਾਲਕਾਂ ਦਾ ਦੁੱਧ ਦੀ ਰਿਪੋਰਟ ਹੈ?
ਦੁੱਧ ਤਾਂ ਆਪਾਂ ਨੂੰ ਬਹੁਤ ਦੱਸਿਆ ਜੀ ਪਹਿਲੇ ਸੂਏ ਦਾ।
ਹਾਂ।
ਤੇ ਪਰ ਆਪਾਂ ਅਗਲੇ ਨੂੰ 15 ਕਿਲੋ ਹੀ ਕਹਿ ਕੇ ਦੇਵਾਂਗੇ।
ਓਕੇ, ਮਗਰ ਬੱਚਾ ਕੱਟਾ ਕੱਟੀ?
ਮਗਰ ਕੱਟਾ ਜੀ।
ਮਗਰ ਕੱਟਾ। ਤੇ ਜੇਰ ਕੰਪਲੀਟ?
ਹਾਂ ਜੇ ਵੀ ਹਾਂਜੀ, ਉਹਦੀ ਗਾਰੰਟੀ ਹੋਊ, ਭਾਰ ਦੀ ਗਾਰੰਟੀ ਹੋਊ, ਚੁਆਈ ਦੀ ਗਾਰੰਟੀ ਹੋਊ ਆਪਣੀ 3 ਦੀ।
ਠੀਕ ਹੈ। ਰੇਟ ਕੀ ਕਰਤਾ ਜੀ ਆਪਾਂ?
ਰੇਟ ਆਪਣਾ 1.35 ਹੈ ਜੀ।
1.35।
ਹਾਂਜੀ।
ਮਾਣ ਤਾਣ ਹੋ ਜੂ।
ਮਾਣ ਤਾਣ ਕਰ ਦਿਆਂਗੇ।
ਫੋਨ ਨੰਬਰ ਦੱਸ ਦਿਓ ਜੀ।
97793 ਜੀ 93524।
ਹਾਂਜੀ। 97793 93524।
ਬਹੁਤ ਚੰਗੀ ਹੈ।
ਠੰਡੀ ਸੀਲ ਮਿੱਤਰੋ ਫੁੱਲ ਹੈ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਆ, ਦੇਖ ਸਕਦੇ ਹੋ। ਤੇ ਪੀੜ੍ਹੀ ਦੇ ਪਾਵੇ ਵਰਗੇ ਮਿੱਤਰੋ ਥਾਵਾਂ, ਪੀੜ੍ਹੀ ਦੇ ਪਾਵੇ ਵਰਗੇ ਮਿੱਤਰੋ ਥਣ ਹੈ।
ਲੇਵਾ ਬਹੁਤ ਹੈ ਜੀ, ਅਮਰੀਕਨ ਗਾਂ ਦਾ ਲੇਵਾ। ਭਾਵੇਂ ਦੀ 18 ਕਿਲੋ ਦੁੱਧ ਮੰਨ ਲਏ ਅਗਲਾ ਦੇਖ ਕੇ ਤਾਂ ਹਾਂ, ਆਪਾਂ 15 ਕਿਲੋ ਕਹਿ ਕੇ ਹੀ ਦੇਵਾਂਗੇ ਅਗਲੇ ਨੂੰ।
ਠੀਕ ਹੈ, ਚਲੋ ਆਪਾਂ 14 15 ਹੀ ਮਿੱਤਰੋ ਮੰਨਾਂਗੇ। ਓਕੇ, ਧੰਨਵਾਦ ਜੀ।